ਤੇਤੀਵਾਂ ਹੁਕਮ ਹੈ ਰਹਿਰਾਸ ਦਾ ਪਾਠ ਕਰਕੇ ਖੜੋ ਕੇ ਅਰਦਾਸ ਕਰਨੀ। ਇਹ ਰਾਹ ਦੀ ਪੂੰਜੀ ਹੈ। ਰਹਿ ਰਾਹ, ਰਾਸ ਕਹਿੰਦੇ ਪੂੰਜੀ। ਅਸੀਂ ਰਾਹ ਦੀ ਪੂੰਜੀ, ਅਸੀਂ ਸਾਰਾ ਦਿਨ ਕਿਹੜੀ ਪੂੰਜੀ ਇਕੱਠੀ ਕਰਦੇ ਹਾਂ? ਜਿਹੜੀ ਸਾਡੀ ਦੁਨਿਆਵੀ ਤੌਰ ਤੇ ਸਾਡੇ ਕੰਮ ਆਉਂਦੀ ਹੈ। ਅਸੀਂ ਹੁਣ ਕਿਤੇ ਜਾਣਾ ਹੈ, ਇੰਦੌਰੇ ਜਾਣਾ ਹੈ, ਅਸੀਂ ਖਰਚਾ ਲੈ ਕੇ ਜਾਣੇ ਨਾ, ਕਿਰਾਇਆ ਲੈ ਕੇ ਜਾਂਦੇ ਹਾਂ, ਰਸਤੇ ਦਾ ਵੀ ਖਰਚਾ ਲੈ ਕੇ ਜਾਂਦੇ ਹਾਂ, ਤੇ ਅਸੀਂ ਤਾਂ ਬਹੁਤ ਦੂਰ ਜਾਣਾ ਹੈ, ਇਹ ਮੁਸਾਫਰੀ ਬਹੁਤ ਦੂਰ ਦੀ ਹੈ, ਉਹਦੇ ਵਾਸਤੇ ਕੀ ਇਕੱਠਾ ਕੀਤਾ? ਸਤਿਗੁਰ ਨੇ ਕਿੰਨਾ ਸੋਹਣਾ ਨਾਮ ਦਿੱਤਾ, ਰਹਿਰਾਸ। ਕਹਿੰਦੇ ਮੇਰੇ ਮੀਤ ਗੁਰਦੇਵ ਮੋਕੋ RAM ਨਾਮ ਪ੍ਰਗਾਸ, ਗੁਰਮਤਿ ਨਾਮ ਮੇਰਾ ਪ੍ਰਾਣ ਸਖਾਈ, ਹਰ ਕੀਰਤ ਹਮਰੀ ਰਹਿਰਾਸ। ਇਹ ਮੇਰੀ ਰਾਹ ਦੀ ਪੂੰਜੀ ਹੈ, ਇਹ ਮੈਂ ਖਰਚਾ ਕਰਨੀ ਹੈ। ਉੱਥੇ ਤਾਂ ਪੁੱਛਣਾ ਕਿਆ ਤੇ ਖਟਿਆ ਕਹਾਂ ਗਵਾਇਆ, ਚਲੋ ਸਤਾਬ ਦੀਵਾਨ ਬੁਲਾਇਆ। ਇਹ ਤਾਂ ਸਾਰੀ ਦਿਹਾੜੀ ਅਸੀਂ ਪੂੰਜੀ ਇਕੱਠੀ ਕਰ ਲਈ, ਕਾਹਦੀ? ਦੁਨਿਆਵੀ ਤੌਰ ਤੇ ਜਿਹੜੀ ਨਾਲ ਨਹੀਂ ਜਾਣੀ। ਪਰ ਸ਼ਾਮ ਨੂੰ ਬੈਠ ਕੇ ਕਦੇ ਸੋਚੀ ਜਦੋਂ ਪਾਠ ਕਰੇਗਾ ਵੀ ਇਹ ਮੇਰੀ ਅਸਲੀ ਪੂੰਜੀ ਹੈ, ਇਹ ਰਾਹ ਦੀ ਪੂੰਜੀ ਹੈ। ਦੇਖੋ ਨਾ ਕਿੰਨਾ ਸੋਹਣਾ ਉਹਦੇ ਵਿੱਚ ਸ਼ਬਦ ਜੋੜੇ ਆ ਸਿੱਖ ਰਹਿਤ ਮਰਯਾਦਾ ਦੇ ਅਨੁਸਾਰ। ਪਹਿਲਾ ਸ਼ਬਦ ਆਂਦੇ ਸੋ ਦਰ, ਅਲੱਗ-ਅਲੱਗ ਸ਼ਬਦ ਹੈ, ਸੋ ਦਰ ਤੇਰਾ ਕਿਹਾ ਸੋ ਘਰ ਕਿ ਅਸੀਂ ਬੇਨਤੀ ਕਰਦੇ ਨਾ ਪਰਮਾਤਮਾ ਕਿੱਦਾਂ ਦਾ ਘਰ ਹੈ, ਜਿਤ ਵਹਿ ਸਰਬ ਸਮਾਲੇ, ਜਿੱਥੇ ਬੈਠ ਕੇ ਸਾਰਿਆਂ ਦੀ ਤੂੰ ਸਹਾਇਤਾ ਕਰਦਾ, ਸਾਰਿਆਂ ਦੀ ਪਾਲਣਾ ਕਰਦਾ। ਜਦੋਂ ਉਹਦੇ ਦਰ ਤੇ ਪਹੁੰਚ ਕੇ ਕੌਣ ਮਿਲੇਗਾ? ਸੋ ਪੁਰਖ। ਤੇ ਸੋ ਪੁਰਖ ਮਿਲ ਗਿਆ, ਫਿਰ ਕੀ ਕਰਨਾ? ਬੇਨਤੀ ਕਰਨੀ, ਹਮਰੀ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿੱਤ ਕੀ। ਜਿੱਦਣ ਉਹ ਮਿਲ ਗਿਆ, ਤਰਲੇ ਲਏ, ਬੇਨਤੀਆਂ ਕੀਤੀਆਂ, ਤੇ ਕੀ ਮਿਲੇਗਾ? ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ। ਇਹ ਸ਼ਬਦ ਪੜ੍ਹਦੇ ਹਾਂ ਨਾ ਆਪਾਂ ਸੋਦਰ ਦੇ ਵਿੱਚ, ਰਹਿਰਾਸ ਦੇ ਵਿੱਚ। ਫਿਰ ਇਹ ਵੀ ਨਾ ਹੋਵੇ ਕਿ ਮੈਨੂੰ ਸਭ ਕੁਝ ਮਿਲ ਗਿਆ, ਮੇਰੀ ਮਿਹਨਤ ਹੈ, ਫਿਰ ਆਖਰ ਵਿੱਚ ਪੜ੍ਹਨਾ ਤੇਰਾ ਕੀਤਾ ਜਾਤੋ ਨਾਹੀ ਮੈਨੂੰ, ਜੋ ਕਿਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਾਹੀ ਆਪੇ ਤਰਸ ਪਿਓ। ਇਹ ਰਾਹ ਦੀ ਪੂੰਜੀ ਹੈ, ਇਹਨੂੰ ਇਕੱਠਾ ਕਰਨਾ ਹੈ, ਰਾਸ ਪੂੰਜੀ ਹੈ। ਇਹ ਆਪਾਂ ਇਹ ਤੁਸੀਂ ਪੂੰਜੀ ਇਕੱਠੀ ਕਰ ਰਹੇ ਹੋ, ਜੋ ਸੰਗਤ ਕਰ ਰਹੇ ਹੋ, ਬਾਣੀ ਪੜ੍ਹ ਰਹੇ ਹੋ, ਇਹ ਪੂੰਜੀ ਇਕੱਠੀ ਕਰਨ ਵਾਲਾ ਕੰਮ ਹੈ। ਦੁਨੀਆ ਦੀ ਪੂੰਜੀ ਦਾ ਨਾਲ ਕੋਈ ਲੈ ਕੇ ਗਿਆ, ਇਹ ਦੁਨਿਆਵੀ ਤੌਰ ਤੇ ਆਪਾਂ ਖਰਚ ਕਰ ਸਕਦੇ ਹਾਂ, ਪਰ ਇਹ ਰਾਹ ਦੀ ਪੂੰਜੀ ਹੈ ਜੋ ਆਪਾਂ ਸਾਰੀ ਦਿਨ ਦੀ ਥਕਾਵਟ ਤੋਂ ਬਾਅਦ ਰਹਿਰਾਸ ਸਾਹਿਬ ਦਾ ਪਾਠ ਕਰਦੇ ਹਾਂ, ਸਾਨੂੰ ਇਹ ਵੀ ਸਮਝ ਆ ਜਾਏ ਕਿ ਅਸੀਂ ਇਹ ਵੀ ਪੂੰਜੀ ਇਕੱਠੀ ਕਰਨੀ ਹੈ। ਨਾਲੇ ਗੁਰੂ ਸਾਹਿਬ ਜੀ ਨੇ ਉਪਦੇਸ਼ ਕੀਤਾ ਹੈ ਖੜੇ ਹੋ ਕੇ ਅਰਦਾਸ ਕਰਨੀ। ਸਾਨੂੰ ਕਈ ਵੇਲੇ ਭੁਲੇਖਾ ਹੁੰਦਾ, ਹਾਂ ਗੁਰਮਤਿ ਦੇ ਵਿੱਚ ਐਸਾ ਕੋਈ ਸਾਨੂੰ ਖਤਰਾ ਨਹੀਂ ਕੀਤਾ ਵੀ ਜੇ ਤੁਹਾਡਾ ਸਰੀਰ ਠੀਕ ਨਹੀਂ ਹੈ, ਤੁਸੀਂ ਬੈਠ ਕੇ ਨਹੀਂ ਕਰ ਸਕਦੇ ਜਾਂ ਤੁਸੀਂ ਲੰਮੇ ਪੈ ਕੇ ਅਰਦਾਸ ਨਹੀਂ ਕਰ ਸਕਦੇ। ਜਿਹਦਾ ਸਰੀਰ ਠੀਕ ਨਹੀਂ ਉਹਦੀ ਗੱਲ ਕਰ ਰਹੇ। ਜਿਹਨੂੰ ਸਤਿਗੁਰ ਨੇ ਤੰਦਰੁਸਤੀ ਦਿੱਤੀ ਹੈ, ਗੁਰੂ ਨਾਨਕ ਸਾਹਿਬ ਜੀ ਮਹਾਰਾਜ ਕਹਿੰਦੇ ਤਿਸੇ ਅੱਗੇ ਨਾਨਕਾ ਖੱਲੇ ਕੀਚੇ ਅਰਦਾਸ। ਖੜੇ ਹੋ ਕੇ ਅਰਦਾਸ ਕਰਨੀ ਹੈ। ਕਿਹੜੇ ਪਾਸੇ ਕਰਨੀ ਹੈ? ਉਹ ਸਾਰੇ ਪਾਸੇ ਹੈ। ਚਤਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ, ਜਿੱਧਰ ਮੂੰਹ ਕਰਕੇ ਕਰੋਗੇ, ਦਿਸ਼ਾ ਨਾ ਬਦਲੋ, ਦਸ਼ਾ ਬਦਲੋ। ਦਸ਼ਾ ਬਦਲਾਂਗੇ ਸਾਰੇ ਪਾਸੇ ਦੇਖੇਗਾ। ਦਿਸ਼ਾ ਤਾਂ ਸਾਰੇ ਪਾਸੇ ਰੱਬ ਹੈ, ਪਰਮਾਤਮਾ ਸਾਰੇ ਪਾਸੇ ਹੈ, ਕਿੱਥੇ ਨਹੀਂ ਹੈ। ਕੋਈ ਕਹਿੰਦਾ ਕਾਹੂ ਲਖਿਓ ਔਰ ਵਾਤੀ ਦਿਸ਼ਾ ਮੇਂ, ਕਹੋ ਪਛਾਉ ਕੋ ਸੀਸ ਨਿਵਾਇਓ, ਕੋ ਪਤਾਨ ਕੋ ਪੂਜਤ ਹੈ ਪਸ਼, ਕੋ ਮਿਰਤਾਨ ਕੋ ਪੂਜਣ ਧਾਇਓ। ਸਾਹਿਬ ਕਹਿੰਦੇ ਕੂਰ ਕਿਰਿਆ ਔਰ ਜੋ ਸਭ ਹੀ ਜਗ ਸ੍ਰੀ ਭਗਵਾਨ ਕੋ। ਲੋਕਾਂ ਨੇ ਦਿਸ਼ਾ ਬਦਲ ਲਈਆਂ ਵੀ ਮੇਰੀ ਦਿਸ਼ਾ ਇਹ ਆ, ਤੇਰੀ ਦਿਸ਼ਾ ਇਹ ਆ। ਸਤਿਗੁਰੂ ਕਹਿੰਦੇ ਉਹ ਸਾਰੀਆਂ ਦਿਸ਼ਾ ਵਿੱਚ ਜਿੰਨਾ ਮੇਰੇ ਸਾਹਮਣੇ ਆ ਓਨਾ ਮੇਰੇ ਪਿੱਛੇ ਵੀ ਹੈ। ਜਿੱਧਰ ਮਰਜ਼ੀ ਖੜੇ ਹੋ ਕੇ ਅਰਦਾਸ ਕਰੋ। ਕਿੱਦਾਂ ਕਰਨੀ ਚਾਹੀਦੀ ਹੈ? ਤਿਸੇ ਅੱਗੇ ਨਾਨਕਾ ਖੱਲੇ ਕੀਚੇ ਅਰਦਾਸ। ਕਿੱਦਾਂ ਕਰਨੀ ਹੈ? ਦੋਏ ਕਰ ਜੋੜ ਕਰੋ ਅਰਦਾਸ, ਤੁਧ ਭਾਵੇ ਤਾਂ ਆਣੇ। ਦੋਨੇ ਹੱਥ ਜੋੜ ਕੇ, ਮਾਫ ਕਰਨਾ ਮੈਂ ਤਾਂ ਤੁਹਾਨੂੰ ਨਹੀਂ ਦੇਖਦਾ, ਜਦੋਂ ਅੱਜ ਦੇਖਾਂਗੇ ਜਦੋਂ ਭਾਈ ਸਾਹਿਬ ਅਰਦਾਸ ਕਰਨਗੇ, ਕਿਉਂਕਿ ਅਸੀਂ ਉਂਗਲੀਆਂ ਦੇ ਵਿੱਚ ਉਂਗਲੀਆਂ ਪਾ ਕੇ ਇੱਦਾਂ ਖੜੇ ਜਿੱਦਾਂ ਕਿਰਪਾਨ ਫੜੀ ਹੁੰਦੀ ਹੱਥ ਦੇ ਵਿੱਚ। ਕਈ ਇੱਦਾਂ ਥੱਲੇ ਖੜੇ ਹੁੰਦੇ ਕਦੋਂ ਅਰਦਾਸ ਖਤਮ ਹੋਏ ਤੇ ਥੱਲੇ ਡਿੱਗੀਏ। ਅਰਦਾਸ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ, ਫਰਿਆਦੀ ਹੋ ਕੇ ਅਰਦਾਸ ਕਰਨੀ। ਫਰਿਆਦੀ ਕਰਦੇ ਨਾ ਆਗੇ ਮਾਲਕ ਦੇ ਅੱਗੇ ਫਰਿਆਦੀ ਬਣ ਕੇ, ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ। ਹੱਥ ਜੋੜ ਕੇ, ਸਤ ਸਤਿਗੁਰ ਦਾ ਹੁਕਮ ਹੈ, ਦੋਵੇਂ ਕਰ ਜੋੜ ਕਰੋ ਅਰਦਾਸ, ਤੁਧ ਭਾਵੇ ਤਾਂ ਆਣੇ ਰਾ। ਮੁੱਠੀਆਂ ਬੰਦ ਕਰਕੇ ਜਾਂ ਉਂਗਲੀਆਂ ਦੇ ਵਿੱਚ ਉਂਗਲੀਆਂ ਫਸਾ ਕੇ ਨਹੀਂ, ਹੱਥ ਜੋੜ ਕੇ ਫਰਿਆਦੀ ਬਣ ਕੇ ਤਰਲਾ ਕਰਨਾ ਹੈ ਗੁਰੂ ਸਾਹਿਬ ਮਹਾਰਾਜ ਦੇ। ਔਰ ਅਰਦਾਸ ਕਰਦੇ ਹਾਂ, ਇਹ ਸਾਡੇ ਸਾਹਮਣੇ ਫਿਲਮ ਆ ਜਾਣੀ ਚਾਹੀਦੀ ਸਾਰੀ। ਜਿਸ ਵੇਲੇ ਅਸੀਂ ਅਰਦਾਸ ਕਰਦੇ ਹਾਂ ਪੰਜਾਂ ਪਿਆਰਿਆਂ ਚੌਹਾਂ, ਦੇਖੋ ਫਿਰ ਸਹਾਈ ਹੁੰਦੇ ਨਾ, ਉਹ ਵੀ ਸਾਡੇ ਸਹਾਈ ਹੋਣਗੇ ਅਰਦਾਸ ਵਿੱਚ। ਇਸੇ ਕਰਕੇ ਛੇ ਵਾਰੀ ਬੋਲਿਆ ਜਾਂਦਾ, ਬੋਲੋ ਜੀ, ਬੋਲਿਆ ਕਰੋ। ਦਰਬਾਰ ਸਾਹਿਬ ਬੰਦੇ ਦੋ ਵਾਰੀ ਬੋਲਦੇ ਬੋਲੋ, ਉਹਦਾ ਮਤਲਬ ਇਹ ਹੁੰਦਾ ਕਿ ਸਾਡਾ ਅਰਦਾਸ ਵਿੱਚ ਧਿਆਨ ਹੈ। ਇਹਦਾ ਮਤਲਬ ਇਹ ਹੁੰਦਾ ਬਾਰ-ਬਾਰ ਬੋਲਿਆ ਜਾਂਦਾ, ਬੋਲੋ ਜੀ ਵਾਹਿਗੁਰੂ, ਤੇ ਗੱਜ ਕੇ ਬੋਲਿਆ ਕਰੋ। ਤੇ ਜਦੋਂ ਅਰਦਾਸ, ਕਈ ਵੇਲੇ ਤਾਂ ਅਰਦਾਸ ਕਰੀਦਾ ਇੱਦਾਂ ਲੱਗਦਾ ਕਿ ਸਾਰੇ ਸ਼ਾਇਦ ਬਾਹਰ ਚਲੇ ਗਏ, ਕਿਉਂਕਿ ਬੋਲਦੇ ਹੀ ਨਹੀਂ ਹੈ, ਦੋ ਚਾਰ ਦੀ ਆਵਾਜ਼ ਆਉਂਦੀ ਹੈ, ਤੁਸੀਂ ਹੁਣ ਵੀ ਨਹੀਂ ਬੋਲ ਰਹੇ। ਤੇ ਜਿਸ ਵੇਲੇ ਅਰਦਾਸ ਵਿੱਚ ਬੋਲੇ, ਬੋਲੋ ਜੀ ਆ ਗੱਜ ਕੇ, ਜਿਸ ਵੇਲੇ ਅਰਦਾਸ ਕਰਨੀ ਖੜੇ ਹੋ ਕੇ ਕਰਨੀ, ਹੱਥ ਜੋੜ ਕੇ ਕਰਨੀ।
ਸਤਨਾਮ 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 ਜੀ, ਵਾਹਿਗੁਰੂ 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 ਜੀ।